ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਔਰ ਅਮਰਸਕ ਕਮਿਸ਼ਨਰਟ ਵਿੱਚ ਖਾਸ ਤੌਰ ਤੇ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਕਮਿਸ਼ਨਰ ਸਾਹਿਬ ਵੱਲੋਂ ਸਖਤ ਦਿਸ਼ਾੜ ਦੇ ਦਿੱਤੇ ਹੋਏ ਨੇ ਔਰ ਇਹਦੀ ਲੜੀ ਵਿੱਚ ਐਸ ਐਚ ਓ ਡੀ ਡਿਵੀਜ਼ਨ ਰਕੇਸ਼ ਕੁਮਾਰ ਇਹਨਾਂ ਨੇ ਇੱਕ ਦੋਸ਼ੀ ਸਰਜੀਤ ਸਿੰਘ ਸਰਜੀਤ ਸਿੰਘ ਬਾਲਸਚੰਦਰ ਦਾ ਹੈਗਾ ਉਹਨੂੰ ਫੜਨ ਚ ਕਾਮਯਾਬੀ ਹਾਸਲ ਕੀਤੀ ਹੈ ਔਰ 1 ਕਿਲੋ 12 ਗ੍ਰਾਮ ਹੈਰੋਇਨ ਤੋਂ ਬਰਾਮਦ ਹੋਈ ਹੈ ਮੋਰ ਜਸ ਸਿੰਘ ਸਵੰਤ ਚ 12 ਨੰਬਰ ਮਕਦਮਾ 10325 ਨੂੰ ਦਰਜ ਕੀਤਾ ਸੀ ਔਰ ਇਹ ਜਿਹੜਾ ਦੋਸ਼ੀ ਹੈਗਾ 50 ਰੋਡਵੇ ਵਰਕਸ਼ਾਪ ਜੋ ਲਕਲ ਮੰਡੀ ਦੇ ਨੇੜੇ ਏਰੀਆ ਚ ਫੜਿਆ ਗਿਆ ਸੀਗਾ ਔਰ ਇਹ ਜਿਹੜੀ ਕਾਮਯਾਬੀ ਹੋਈ ਹੈ ਔਰ ਬੜੀ ਐਸ ਡੀਸੀ ਵੀ ਵਿਸ਼ਾਲਜੀਤ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਚ ਰਹੀ ਹੈ ਔਰ ਬੜਾ ਇਨਸ਼ਾਅਲਾ ਦਾ ਜੋ ਕੰਮ ਕੀਤਾ ਹੈਗਾ ਬਾਕੀ ਇਹ ਜਿਹੜੀ ਮਹਮ ਹੈਗੀ ਹੈ ਨਸ਼ਿਆਂ ਦੇ ਖਿਲਾਫ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਫੁਲਰ ਜਿਹੜੇ ਦਿਸ਼ਾਂ ਦਿਸ਼ਾਂ ਚੱਲ ਰਹੀ ਹੈ ਉਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ